ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ੇਰਪੁਰ ਥਿੰਦ ਪੱਤੀ ਦਰਵਾਜ਼ੇ ਦੇ ਕੋਲ ਮੇਨ ਬਾਜ਼ਾਰ, ਅ, ਜਿੱਥੇ ਕਿ ਅ, ਬਾਈ ਜੀ ਕੈਫੇ ਖੁੱਲਿਆ ਹੋਇਆ ਹੈ, ਜੋ ਕਿ ਇਹ ਨੌਜਵਾਨ ਨਵੇਂ ਜਿਨ੍ਹਾਂ ਨੇ ਮਤਲਬ ਕਿ ਅ, ਹਿੰਮਤ ਕੀਤੀ ਔਰ ਕੋਰਸ ਵਗੈਰਾ ਕਰਕੇ ਇਹਨਾਂ ਨੇ ਵੀ ਕਿਸ ਤਰ੍ਹਾਂ ਅਸੀਂ ਬਰਗਰ, ਪੀਜ਼ਾ ਵਗੈਰਾ, ਫਰੈਂਚ ਵਗੈਰਾ ਅ, ਕਿਸ ਤਰ੍ਹਾਂ ਅਸੀਂ ਤਿਆਰ ਕਰਨੀ ਹੈ, ਉਹਨਾਂ ਦੀ ਸਭ ਤੋਂ ਪਹਿਲਾਂ ਇਹਨਾਂ ਨੇ ਸਿਖਲਾਈ ਲੈਤੀ ਔਰ ਟ੍ਰੇਨਿੰਗ ਕੀਤੀ ਔਰ ਅ, ਉਸ ਤੋਂ ਬਾਅਦ ਇਹਨਾਂ ਨੇ ਫਿਰ ਆ ਕੇ ਆਪਣੇ ਇੱਥੇ ਅ, ਸ਼ੇਰਪੁਰ ਦੇ ਵਿੱਚ ਆਪਣਾ ਕੈਫੇ ਖੋਲ੍ਹਿਆ ਇਹ ਨੌਜਵਾਨਾਂ ਨੇ। ਇਹ ਕਿਹੜੀ ਕਿਹੜੀ ਮਾਰਕੀਟ ਵੱਜਦੀ ਹੈ ਮੇਰਾ ਵੀਰ?
ਇਹ ਏਕਤਾ ਮਾਰਕੀਟ ਵਾਲੀ।
ਇਹ ਏਕਤਾ ਮਾਰਕੀਟ ਹੈ ਜੀ, ਜਿੱਥੇ ਇਹ ਮਤਲਬ ਕਿ ਇਹ ਕੈਫੇ ਬਣਿਆ ਹੋਇਆ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਲੋਕੇਸ਼ਨ, ਇਹਦੇ ਸਾਹਮਣੇ ਥਿੰਦ ਪੱਤੀ ਵਾਲਾ ਮੇਨ ਦਰਵਾਜ਼ਾ ਔਰ ਮੇਨ ਮਾਰਕੀਟ ਹੈ, ਅ, ਏਕਤਾ ਮਾਰਕੀਟ ਜੋ ਅ, ਮਤਲਬ ਕਿ ਇਹ ਨਵੀਂ ਬਣੀ ਹੈ। ਇਹ ਉੱਥੇ ਇਹ ਮਤਲਬ ਕਿ ਇਹ ਦੋਸਤਾਂ ਨੇ ਕੈਫੇ ਖੋਲ੍ਹਿਆ ਹੈ। ਇਹਨਾਂ ਦੇ ਜੋ ਕੈਫੇ ਦੇ ਉੱਪਰ ਜੋ ਵੀ ਇਹ ਮਤਲਬ ਕਿ ਬਰਗਰ, ਪੀਜ਼ਾ ਵਗੈਰਾ ਜੋ ਵੀ ਬਣਾਉਂਦੇ ਨੇ, ਬੜੇ ਟੇਸਟੀ ਔਰ ਸਾਫ ਸੁਥਰੇ ਚੀਜ਼ਾਂ ਬਣਾਉਂਦੇ ਨੇਗੇ ਔਰ ਇਹਨਾਂ ਨੂੰ ਟ੍ਰੇਨਿੰਗ ਵੀ ਹੈਗੀ ਹੈ। ਇਹ ਨਹੀਂ ਹੈਗਾ ਵੀ ਮਤਲਬ ਕਿ ਅ, ਜਿਸ ਤਰ੍ਹਾਂ ਮਤਲਬ ਕਿ ਆ ਕੇ ਬੰਦਾ ਚੱਕਦਾ ਹੈ ਬਰਗਰ ਪੀਜ਼ਿਆਂ ਦੀ ਅ, ਦੁਕਾਨ ਖੋਲ੍ਹ ਲੈਂਦਾ, ਉਹ ਕੰਮ ਨਹੀਂ ਹੈਗਾ ਇਹਨਾਂ ਦਾ। ਇਹਨਾਂ ਨੇ ਪਹਿਲਾਂ ਟ੍ਰੇਨਿੰਗ ਲੈਤੀ ਹੈ ਔਰ ਫਿਰ ਇਹਨਾਂ ਨੇ ਆ ਕੇ ਮਤਲਬ ਕਿ ਅ, ਆਪਣਾ ਕੈਫੇ ਬਣਾਇਆ ਗਾ। ਸੋ ਪੂਰੇ ਇਲਾਕੇ ਦੇ ਨੌਜਵਾਨਾਂ ਨੂੰ, ਵੀਰਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਬੇਨਤੀ ਹੈ ਕਿ ਆਪਾਂ ਇਹਨਾਂ ਦੋਸਤਾਂ ਨੂੰ ਜ਼ਰੂਰ ਇੱਕ ਵਾਰੀ ਆਪਾਂ ਇਹਨਾਂ ਦੀਆਂ ਬਣੀਆਂ ਹੋਈਆਂ ਚੀਜ਼ਾਂ ਟੇਸਟ ਕਰੀਏ ਔਰ ਫਿਰ ਦੇਖਿਓ ਤੁਸੀਂ ਆਪਣੇ ਆਪ ਹੀ ਚੱਲ ਕੇ ਆਓਗੇ, ਕਿਉਂਕਿ ਇਹਨਾਂ ਦੀਆਂ ਚੀਜ਼ਾਂ ਹੀ ਇੰਨੀਆਂ ਟੇਸਟੀ ਔਰ ਸਾਫ਼ ਸੁਥਰੀਆਂ ਹੁੰਦੀਆਂ ਨੇ ਕਿ ਬੰਦੇ ਦਾ ਦੁਬਾਰਾ ਮੁੜ ਕੇ ਆਪਣੇ ਆਪ ਮਨ ਕਰਦਾ ਕਿ ਯਾਰ ਅਸੀਂ ਬਾਈ ਜੀ ਫੂਡ ਕੈਫੇ ਦੇ ਉੱਪਰ ਜਾ ਕੇ ਅ, ਕੁਝ ਨਾ ਕੁਝ ਖਾਣ ਦੇ ਲਈ ਅਸੀਂ ਆਰਡਰ ਦਈਏ। ਇਸ ਕਰਕੇ ਅ, ਪੂਰੇ ਇਲਾਕੇ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਨੂੰ ਇੱਥੇ ਆ ਕੇ ਇਹਨਾਂ ਦੋਸਤਾਂ ਮਿੱਤਰਾਂ ਦੇ ਅ, ਚੀਜ਼ਾਂ ਨੂੰ ਆਪਾਂ ਨੂੰ ਟਰਾਈ ਕਰਨਾ ਚਾਹੀਦਾ ਹੈ। ਬਾਕੀ ਇਹਨਾਂ ਦਾ ਦੂਸਰੇ ਕੈਫਿਆਂ ਨਾਲੋਂ ਵੀ ਫਰਕ ਹੈ, ਇਹਨਾਂ ਦਾ ਰੇਟ ਬਹੁਤ ਹੀ ਘੱਟ ਹੈ ਦੂਜਿਆਂ ਨਾਲੋਂ ਔਰ ਦੂਜਿਆਂ ਦੇ ਨਾਲੋਂ ਚੀਜ਼ਾਂ ਇਹਨਾਂ ਦੀਆਂ ਜ਼ਿਆਦਾ ਟੇਸਟੀ ਅ, ਨੇਗੀਆਂ। ਸੈਂਪਲ ਆਪ ਆਪ ਕਰਕੇ ਦੇਖ ਸਕਦੇ ਹੋ। ਜੋ ਕਿਸੇ ਨੂੰ ਅ, ਨਹੀਂ ਯਕੀਨ ਆਉਂਦਾ ਤਾਂ ਇੱਕ ਵਾਰੀ ਜਦੋਂ ਕੋਈ ਆਊਗਾ ਇੱਥੇ, ਉਹਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਹੈ ਕਿ ਵੀ ਇਹ ਅ, ਕਿਹੋ ਜਿਹੀ ਚੀਜ਼ ਬਣਾਉਂਦੇ ਨੇ, ਕਿਹੋ ਜਿਹੀ ਨਹੀਂ ਬਣਾਉਂਦੇ। ਸੋ ਇਸ ਕਰਕੇ ਆਪਣਾ ਪੰਜਾਬੀ ਉਹ ਫਰਜ਼ ਬਣਦਾ ਕਿ ਆਪਣੇ ਇਹ ਪੰਜਾਬੀ ਨੌਜਵਾਨ ਮੁੰਡਿਆਂ ਨੇ ਹਿੰਮਤ ਕੀਤੀ ਹੈ ਔਰ ਆਪਣਾ ਕਾਰੋਬਾਰ ਚਲਾਇਆ, ਇਹਨਾਂ ਨੂੰ ਆਪਾਂ ਨੂੰ ਮੌਕਾ ਦੇਣਾ ਚਾਹੀਦਾ। ਬਾਕੀ ਦੂਸਰੀ ਗੱਲ ਬਾਈ ਜੀ, ਤੁਸੀਂ ਫੋਨ ਵਗੈਰਾ ਦੇ ਉੱਪਰ ਵੀ ਮਤਲਬ ਕਿ ਆਰਡਰ ਲੈ ਲੈਂਦੇ ਹੋ ਜਾਂ ਨਹੀਂ?
ਹਾਂਜੀ ਵੀਰ ਜੀ, ਆਪਾਂ ਫੋਨ ਦੇ ਉੱਤੇ ਵੀ ਆਰਡਰ ਲੈ ਲੈਂਦੇ ਹਾਂ। ਜੇ ਕੋਈ ਬੰਦਾ ਫੋਨ ਤੇ ਆਪਣਾ ਆਰਡਰ ਕਰਦਾ, ਆਪਾਂ ਨੂੰ ਜਿੱਥੇ ਵੀ ਆਰਡਰ ਕਰਨਾ ਹੋਵੇ ਆਪਾਂ ਉੱਥੇ ਵੀ।
ਬਾਕੀ ਜੀ ਇਹ ਆ ਇਹਨਾਂ ਦੇ ਫੋਨ ਨੰਬਰ ਤੁਸੀਂ ਦੇਖ ਹੀ ਰਹੇ ਹੋ, ਸਕਰੀਨ ਦੇ ਉੱਪਰ ਚੱਲਦੇ ਨੇਗੇ। ਜੇ ਕਿਸੇ ਨੂੰ ਵੀ ਕੋਈ ਮਤਲਬ ਕਿ ਆਰਡਰ ਕਰਨਾ, ਘਰ ਵੀ ਇਹ ਮਤਲਬ ਕਿ ਭੇਜਦੇ ਨੇਗੇ ਹਰ ਇੱਕ ਚੀਜ਼ ਬਣੀ ਹੋਈ। ਸੋ ਆਪਾਂ ਨੂੰ ਜ਼ਰੂਰ ਇਹ ਅ, ਨੌਜਵਾਨਾਂ ਨੂੰ ਮੌਕਾ ਦੇਣਾ ਚਾਹੀਦਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।